ਸਵਾਗਤ ਹੈ ਤੁਹਾਡਾ Dainik Savera ਟੀਵੀ ਤੇ। ਇਸ ਵੇਲੇ ਦੀ ਵੱਡੀ ਖਬਰ ਦੱਸ ਰਹੇ ਹਾਂ ਤੁਹਾਨੂੰ। ਅੰਮ੍ਰਿਤਪਾਲ ਨੇ ਅਸਾਮ ਦੇ ਡਿਬਰੂਗੜ੍ਹ ਜੇਲ੍ਹ ਤੋਂ ਅੱਜ ਆਪਣਾ Khadoor Sahib ਤੋਂ ਚੋਣ ਲੜਨ ਦੇ ਲਈ ਨਾਮਜ਼ਦਗੀ ਪੱਤਰ ਭਰਿਆ ਹੈ। Khadoor Sahib ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਹੁਣ ਚੋਣ ਮੈਦਾਨ ਦੇ ਵਿੱਚ ਅੰਮ੍ਰਿਤਪਾਲ ਆ ਗਏ ਨੇ। ਇਲੈਕਸ਼ਨ ਕਮਿਸ਼ਨ ਨੇ ਉਹਨਾਂ ਦਾ ਐਫੀਡੇਵਿਟ ਯਾਨੀ ਕਿ ਨਾਮਜ਼ਦਗੀ ਪੱਤਰ ਵੀ ਜਿਹੜਾ ਹੈ ਉਹ ਦਰਜ ਕਰ ਲਿਆ ਹੈ, ਉਹਨੂੰ ਐਕਸੈਪਟ ਕਰ ਲਿਆ ਹੈ। ਇਸ ਐਫੀਡੇਵਿਟ ਦੇ ਵਿੱਚ ਅੰਮ੍ਰਿਤਪਾਲ ਨੇ ਆਪਣੀ ਜਾਇਦਾਦ ਦਾ ਪੂਰਾ ਬਿਊਰਾ ਦਿੱਤਾ ਹੈ। ਉਹਨਾਂ ਦੇ ਕੋਲ ਇਸ ਵੇਲੇ ਕਿੰਨੀ ਜਾਇਦਾਦ ਹੈ, ਕਿੰਨਾ ਪੈਸਾ ਹੈ, ਉਹ ਦੱਸਿਆ। ਉਹਨਾਂ ਦੀ ਪਤਨੀ ਕੋਲ ਕਿੰਨਾ ਪੈਸਾ ਹੈ, ਉਹ ਦੱਸਿਆ। ਨਾਲ ਦੀ ਨਾਲ ਅੰਮ੍ਰਿਤਪਾਲ ਨੇ ਇਹ ਵੀ ਦੱਸਿਆ ਕਿ ਉਸ ਵੇਲੇ ਉਹਨਾਂ ਤੇ ਕਿਹੜੇ-ਕਿਹੜੇ ਕੇਸ ਚੱਲ ਰਹੇ ਨੇ ਔਰ ਕਿੰਨੇ ਕੇਸ ਨੇ। ਇਹ ਸਾਰੀ ਜਾਣਕਾਰੀ ਪਹਿਲੀ ਵਾਰ ਅੰਮ੍ਰਿਤਪਾਲ ਬਾਰੇ ਇਹ ਤੁਹਾਨੂੰ ਦੱਸਣ ਜਾ ਰਹੇ ਹਾਂ ਆਪਾਂ, ਜੋ ਉਹਨਾਂ ਨੇ ਐਫੀਡੇਵਿਟ ਦੇ ਵਿੱਚ ਦੱਸਿਆ ਹੈ। ਪਹਿਲੀ ਵਾਰ ਅੰਮ੍ਰਿਤਪਾਲ ਨੇ ਆਪਣੀ ਜਾਇਦਾਦ ਦਾ ਖੁਲਾਸਾ ਕੀਤਾ ਔਰ ਪਹਿਲੀ ਵਾਰ ਅਸੀਂ ਸਿਲਸਿਲੇਵਾਰ ਦੱਸਾਂਗੇ ਕਿ ਇਸ ਵੇਲੇ ਅੰਮ੍ਰਿਤਪਾਲ ਤੇ ਕਿਹੜੇ-ਕਿਹੜੇ ਕੇਸ ਚੱਲ ਰਹੇ ਨੇ, ਕਦੋਂ ਤੋਂ ਕੇਸ ਚੱਲ ਰਹੇ ਨੇ ਔਰ ਕਿਹੜੇ-ਕਿਹੜੇ ਆਰੋਪ ਨੇ। ਸਭ ਤੋਂ ਪਹਿਲਾਂ ਅਸੀਂ ਉਹਦੀ ਜਾਇਦਾਦ ਦਾ ਬਿਊਰਾ ਤੁਹਾਨੂੰ ਦੱਸਣ ਜਾ ਰਹੇ ਹਾਂ, ਜਿਹਦੇ ਵਿੱਚ ਅੰਮ੍ਰਿਤਪਾਲ ਨੇ ਇਹ ਦੱਸਿਆ ਕਿ ਉਹਨਾਂ ਦੇ ਕੋਲ ਕੈਸ਼ ਇਸ ਵੇਲੇ ਕੋਈ ਵੀ ਨਹੀਂ ਹੈਗਾ, ਕੁਝ ਵੀ ਨਹੀਂ ਹੈਗਾ। ਉਹਨਾਂ ਦੀ ਪਤਨੀ ਦੇ ਕੋਲ ਵੀਹ ਹਜ਼ਾਰ ਰੁਪਏ ਕੈਸ਼ ਹੈਗੇ ਨੇ। ਬੈਂਕ ਖਾਤਿਆਂ ਦੇ ਵਿੱਚ ਅੰਮ੍ਰਿਤਪਾਲ ਦੇ ਇੱਕ ਹਜ਼ਾਰ ਰੁਪਇਆ ਜਮ੍ਹਾਂ ਹੈ। ਉਹਨਾਂ ਦੀ ਪਤਨੀ ਦੇ ਕੋਲ ਲੰਡਨ ਦੇ ਵਿੱਚ, ਜੋ ਇੰਡੀਅਨ ਜੇ ਕਰੰਸੀ ਦੇ ਹਿਸਾਬ ਨਾਲ ਆਪਾਂ ਵੈਲਿਊ ਕਰੀਏ ਤਾਂ ਉਹਦੀ ਵੈਲਿਊ ਬਣਦੀ ਹੈ, ਜੋ ਜਮ੍ਹਾਂ ਉੱਥੇ ਪੈਸੇ ਨੇ, ਚਾਰ ਲੱਖ ਸਤਾਰਾਂ ਹਜ਼ਾਰ ਚਾਰ ਸੌ ਚਾਲੀ ਰੁਪਏ। ਕੋਈ ਗੱਡੀ ਨਹੀਂ ਹੈ ਅੰਮ੍ਰਿਤਪਾਲ ਦੇ ਨਾਮ ਤੇ, ਕੋਈ ਜੁਐਲਰੀ ਨਹੀਂ ਹੈ ਅੰਮ੍ਰਿਤਪਾਲ ਦੇ ਨਾਮ ਤੇ, ਕੋਈ ਹੋਰ ਐਸੈਟ ਨਹੀਂ ਹੈਗਾ, ਕੋਈ ਹੋਰ ਮੂਵੇਬਲ ਐਸੈਟ ਨਹੀਂ ਹੈਗਾ। ਉਹਨਾਂ ਦੀ ਪਤਨੀ ਦੇ ਕੋਲ ਚੌਦਾਂ ਲੱਖ ਰੁਪਏ ਦੀ ਜੁਐਲਰੀ ਹੈ, ਜਿਹਦੇ ਵਿੱਚ ਝੁਮਕੇ, ਰਿੰਗਸ, ਇਸ ਤਰ੍ਹਾਂ ਦੇ ਜਿਹੜੇ ਗਹਿਣੇ ਹੁੰਦੇ ਨੇ, ਉਹ ਪਤਨੀ ਦੇ ਨਾਮ ਤੇ ਹੈਗੇ ਨੇ। ਪਤਨੀ ਦੇ ਕੋਲ ਚੌਦਾਂ ਲੱਖ ਰੁਪਏ ਦੀ ਉਹ ਮੂਵੇਬਲ ਐਸੈਟਸ ਹੈਗੇ ਨੇ। ਕੁੱਲ ਜਿਹੜੀ ਮੂਵੇਬਲ ਐਸੈਟਸ ਦੀ ਵੈਲਿਊ ਬਣਦੀ ਹੈ, ਅੰਮ੍ਰਿਤਪਾਲ ਦੇ ਕੋਲ ਤਾਂ ਸਿਰਫ ਇੱਕ ਹਜ਼ਾਰ ਰੁਪਏ ਦੀ ਮੂਵੇਬਲ ਐਸੈਟਸ ਨੇ ਜੋ ਉਹਨਾਂ ਦੇ ਬੈਂਕ ਖਾਤੇ ਦੇ ਵਿੱਚ ਜਮ੍ਹਾਂ ਨੇ। ਉਹਨਾਂ ਦੀ ਪਤਨੀ ਦੇ ਕੋਲ ਅਠਾਰਾਂ ਲੱਖ ਸੈਂਤੀ ਹਜ਼ਾਰ ਚਾਰ ਸੌ ਚਾਲੀ ਰੁਪਏ ਨੇ ਮੂਵੇਬਲ ਐਸੈਟਸ, ਜਿਹਦੇ ਵਿੱਚ ਬੈਂਕ ਖਾਤਿਆਂ ਦਾ ਆਪਾਂ ਜ਼ਿਕਰ ਕਰਦੇ ਹਾਂ, ਕੈਸ਼ ਦਾ ਜ਼ਿਕਰ ਕਰਦੇ ਹਾਂ, ਜੁਐਲਰੀ ਦਾ ਜ਼ਿਕਰ ਕਰਦੇ ਹਾਂ, ਜਿਹੜੇ ਮੂਵ ਹੋ ਸਕਦੇ ਨੇ, ਚਲ ਸੰਪਤੀ ਜਿਨ੍ਹਾਂ ਨੂੰ ਕਹਿੰਦੇ ਆ। ਅਚਲ ਸੰਪਤੀ ਬਾਰੇ ਵੀ ਦੱਸਣਾ ਹੁੰਦਾ, ਪਰ ਨਾ ਤੇ ਅੰਮ੍ਰਿਤਪਾਲ ਦੇ ਨਾਮ ਤੇ ਕੋਈ ਜ਼ਮੀਨ ਜਾਇਦਾਦ ਹੈ, ਨਾ ਹੀ ਕੋਈ ਖੇਤੀਬਾੜੀ ਦੀ ਜ਼ਮੀਨ ਹੈ, ਨਾ ਹੀ ਕੋਈ ਕਮਰਸ਼ੀਅਲ, ਨਾ ਹੀ ਰੈਜ਼ੀਡੈਂਸ਼ੀਅਲ, ਨਾ ਹੀ ਉਹਨਾਂ ਦੇ ਪਤਨੀ ਦੇ ਨਾਮ ਤੇ ਕੋਈ ਕਮਰਸ਼ੀਅਲ, ਰੈਜ਼ੀਡੈਂਸ਼ੀਅਲ ਜਾਂ ਕੋਈ ਖੇਤੀਬਾੜੀ ਵਾਲੀ ਕੋਈ ਜ਼ਮੀਨ ਹੈ। ਦੋਵਾਂ ਦੇ ਨਾਮ ਤੇ ਕੋਈ ਜ਼ਮੀਨ ਨਹੀਂ ਹੈ। ਜਿਹੜਾ ਘਰ ਦੇ ਵਿੱਚ ਰਹਿੰਦੇ ਨੇ ਉਹ ਬਸ ਉਹਨਾਂ ਦੇ ਪਿਤਾ ਦੇ ਨਾਂ ਤੇ ਹੈ। ਜੱਲੂਪੁਰ ਖੇੜਾ ਜਿਹੜਾ ਪਿੰਡ ਹੈ, ਉਹ ਅੰਮ੍ਰਿਤਪਾਲ ਦੇ ਪਿਤਾ ਦੇ ਨਾਂ ਤੇ ਹੀ ਘਰ ਹੈਗਾ, ਉੱਥੇ ਹੀ ਉਹ ਰਹਿੰਦੇ ਨੇ। ਇਸ ਤੋਂ ਇਲਾਵਾ ਉਹਨਾਂ ਦੇ ਕੋਲ ਹੋਰ ਕੁਝ ਵੀ ਨਹੀਂ ਹੈਗਾ। ਇਹ ਅੰਮ੍ਰਿਤਪਾਲ ਦੀ ਜਾਇਦਾਦ ਦਾ ਬਿਊਰਾ ਆਪਾਂ ਤੁਹਾਨੂੰ ਦਿੱਤਾ ਹੈ। ਕਰਜ਼ਾ ਵੀ ਕੋਈ ਨਹੀਂ ਹੈਗਾ। ਇਸ ਤੋਂ ਇਲਾਵਾ ਕੇਸਾਂ ਦੇ ਬਾਰੇ ਜਾਣਕਾਰੀ ਦਿੰਦੇ ਹੋਏ ਅੰਮ੍ਰਿਤਪਾਲ ਦੱਸਦੇ ਨੇ ਕਿ ਉਹਨਾਂ ਦੇ ਖਿਲਾਫ ਬਾਰਾਂ ਕੇਸ ਦਰਜ ਹੋਏ ਨੇ ਪੰਜਾਬ ਔਰ ਅਸਾਮ ਦੇ ਥਾਣਿਆਂ ਦੇ ਵਿੱਚ।
ਕੇਸ ਨੰਬਰ ਇੱਕ ਮੈਂ ਤੁਹਾਨੂੰ ਦੱਸਣ ਜਾ ਰਿਹਾ ਪਹਿਲੇ, ਅਸਾਮ ਦੇ ਵਿੱਚ ਵੀਹ ਦੋ ਦੋ ਹਜ਼ਾਰ ਚੌਵੀ ਨੂੰ ਦਰਜ ਹੋਇਆ, ਜਿਹਦੇ ਵਿੱਚ ਜੇਲ੍ਹ ਦੇ ਵਿੱਚ ਇਹਨਾਂ ਕੋਲੋਂ ਰਿਕਵਰੀ ਹੋਈ ਸੀ ਇਲੈਕਟ੍ਰੋਨਿਕ ਗੈਜਟਸ ਦੀ। ਵੀਹ ਫਰਵਰੀ ਨੂੰ ਹੈ ਅਸਮ ਦੇ ਡਿਬਰੂਗੜ੍ਹ ਜੇਲ੍ਹ ਤੋਂ ਹੀ ਇਹਨਾਂ ਦੇ ਕੋਲੋਂ ਰਿਕਵਰੀ ਹੋਈ ਸੀ, ਉਹ ਇੱਕ ਐਫ ਆਈ ਆਰ ਦਰਜ ਕੀਤੀ ਗਈ। ਕੇਸ ਦੋ ਰੈਸ਼ ਡਰਾਈਵਿੰਗ ਦਾ ਇਹ ਪਰਚਾ ਦਰਜ ਹੁੰਦਾ, ਇਹਨਾਂ ਦੇ ਖਿਲਾਫ ਆਰੋਪ ਲੱਗਦਾ ਰੈਸ਼ ਡਰਾਈਵਿੰਗ ਦਾ, ਤੀਹ ਮਾਰਚ ਦੋ ਹਜ਼ਾਰ ਤੇਈ ਨੂੰ। ਇਹ ਪਰਚਾ ਮੈਟਿਆਣੇ ਥਾਣੇ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਆਂਦਾ, ਉੱਥੇ ਦਰਜ ਹੋਇਆ, ਰੈਸ਼ ਡਰਾਈਵਿੰਗ ਦਾ ਆਰੋਪ ਹੈ। ਕੇਸ ਨੰਬਰ ਤਿੰਨ ਬਿਲਗਾ ਜਲੰਧਰ ਦੇ ਵਿੱਚ ਦਰਜ ਹੋਇਆ ਕੇਸ ਤੇਈ ਤਿੰਨ ਦੋ ਹਜ਼ਾਰ ਤੇਈ ਨੂੰ। ਇਹਦੇ 'ਚ ਆਰੋਪ ਹੈ ਇਹਨਾਂ ਨੇ ਇੱਕ ਘਰ ਦੇ ਵਿੱਚ ਜਬਰਨ ਘੁਸੇ, ਉੱਥੇ ਮੋਟਰਸਾਈਕਲ ਲਿਆ, ਉਹਨਾਂ ਕੋਲ ਸ਼ਾਲ ਲਈ, ਸਪੈਕਸ ਲਏ, ਕੱਪੜੇ ਲਏ ਔਰ ਇੱਕ ਜਿਹੜੀ ਹੈ ਇਹ ਸਮਾਨ ਉਹਨਾਂ ਦੇ ਕੋਲੋਂ ਲੈ ਕੇ ਉੱਥੋਂ ਦੀ ਅੰਮ੍ਰਿਤਪਾਲ ਜਿਹੜੇ ਨੇ ਉਹ ਫਰਾਰ ਹੁੰਦੇ ਨੇ ਔਰ ਉਹਨਾਂ ਦੇ ਬੇਟੇ ਨੂੰ ਨਾਲ ਲੈ ਕੇ ਗਏ ਸਤਲੁਜ ਦਰਿਆ ਪਾਰ ਕਰਾਉਣ ਲਈ, ਜਿਨ੍ਹਾਂ ਦੇ ਘਰ ਵੜੇ ਸੀਗੇ। ਚੌਥਾ ਕੇਸ ਹੈ ਸ਼ਾਹਕੋਟ ਦੇ ਵਿੱਚ ਇੱਕ ਕਾਰ ਖੋਹ ਕੇ ਇਹ ਭੱਜੇ, ਇੱਕੀ ਤਿੰਨ ਦੋ ਹਜ਼ਾਰ ਤੇਈ ਨੂੰ ਇਹ ਮਾਮਲਾ ਦਰਜ ਹੋਇਆ। ਕੇਸ ਨੰਬਰ ਪੰਜ ਹੈ ਕਿ ਇੱਕ ਘਰ ਦੇ ਵਿੱਚ ਜਬਰਨ ਘੁਸੇ, ਉੱਥੋਂ ਦੀ ਕੱਪੜੇ ਲਏ, ਸ਼ਾਹਕੋਟ ਦਾ ਹੀ ਮਾਮਲਾ, ਇੱਕੀ ਤਿੰਨ ਦੋ ਹਜ਼ਾਰ ਤੇਈ ਨੂੰ ਇਹ ਮਾਮਲਾ ਦਰਜ ਹੋਇਆ। ਫਿਰ ਵੀਹ ਤਿੰਨ ਦੋ ਹਜ਼ਾਰ ਤੇਈ ਨੂੰ ਇੱਕ ਦਿਨ ਪਹਿਲਾਂ ਵੀ ਮਹਿਤਪੁਰ ਥਾਣੇ ਦੇ ਵਿੱਚ ਮਾਮਲਾ ਦਰਜ ਹੋਇਆ, ਉਹ ਵੀ ਇਸੇ ਤਰ੍ਹਾਂ ਦਾ ਹੈ, ਇੱਕ ਘਰ ਦੇ ਵਿੱਚ ਜ਼ਬਰਦਸਤੀ ਵੜੇ ਔਰ ਉੱਥੋਂ ਦੀ ਖਾਣਾ ਖਾਧਾ ਉਹਨਾਂ ਦੇ ਘਰ ਵੜ ਕੇ, ਇਹ ਉਹਨਾਂ ਤੇ ਆਰੋਪ ਹੈ। ਫਿਰ ਉੱਨੀ ਤਿੰਨ ਨੂੰ ਇੱਕ ਦਿਨ ਪਹਿਲਾਂ ਮਹਿਤਪੁਰ ਦੇ ਵਿੱਚ ਹੀ ਮਾਮਲਾ ਦਰਜ ਹੁੰਦਾ ਹੈ, ਉੱਨੀ ਤਿੰਨ ਦੋ ਹਜ਼ਾਰ ਤੇਈ ਨੂੰ ਰੈਸ਼ ਡਰਾਈਵਿੰਗ ਦਾ ਤੇ ਵੈਪਨ ਦਿਖਾਉਣ ਦਾ, ਹਵਾ ਦੇ ਵਿੱਚ ਹਥਿਆਰ ਲਹਿਰਾਉਣ ਦਾ ਇਹ ਮਾਮਲਾ ਦਰਜ ਹੋਇਆ। ਕੇਸ ਨੰਬਰ ਅੱਠ ਹੈ ਜਿਹੜਾ ਅਠਾਰਾਂ ਤਿੰਨ ਦੋ ਹਜ਼ਾਰ ਤੇਈ ਨੂੰ ਦਰਜ ਹੁੰਦਾ ਹੈ, ਉਹਦੇ ਵਿੱਚ ਹੈ ਪੁਲਿਸ ਦੀ ਬੈਰੀਕੇਡਿੰਗ ਤੋੜੀ, ਪੁਲਿਸ ਨੂੰ ਥ੍ਰੈਟਨ ਕੀਤਾ ਹਥਿਆਰ ਦਿਖਾ ਕੇ, ਇਹ ਆਰੋਪ ਹੈ। ਇਹ ਮਾਮਲਾ ਦਰਜ ਹੋਇਆ ਖਿਲਚੀਆਂ ਥਾਣੇ ਦੇ ਵਿੱਚ ਅੰਮ੍ਰਿਤਸਰ ਜ਼ਿਲ੍ਹੇ ਦੇ। ਉਸ ਤੋਂ ਅਲਾਇਦਾ ਚੌਵੀ ਫਰਵਰੀ ਦੋ ਹਜ਼ਾਰ ਤੇਈ ਨੂੰ ਪੁਲਿਸ ਥਾਣਾ ਅਜਨਾਲੇ ਦੇ ਵਿੱਚ ਜਿਹੜਾ ਪੁਲਿਸ ਦੇ ਅਟੈਕ ਹੋਣ ਕਰਨ ਦਾ ਆਰੋਪ ਹੈ, ਉਹਦੇ ਵਿੱਚ ਕੁਝ ਪੁਲਿਸ ਕਰਮੀ ਜ਼ਖਮੀ ਹੋਏ ਸੀਗੇ, ਉਹ ਮਾਮਲਾ ਦਰਜ ਹੋਇਆ ਚੌਵੀ ਫਰਵਰੀ ਦੋ ਹਜ਼ਾਰ ਤੇਈ ਨੂੰ ਅਜਨਾਲਾ ਥਾਣੇ ਦੇ ਵਿੱਚ। ਅੱਗੇ ਦਸਵਾਂ ਕੇਸ ਹੈ ਪ੍ਰੋਵੋਕੇਟਿਵ ਸਪੀਚ ਦੇਣ ਦਾ, ਜੋ ਬਾਈ ਦੋ ਦੋ ਹਜ਼ਾਰ ਤੇਈ ਨੂੰ ਦਰਜ ਕੀਤਾ ਗਿਆ ਸੀਗਾ ਬਾਘਾ ਪੁਰਾਣਾ ਦੇ ਵਿੱਚ। ਫਿਰ ਕੇਸ ਗਿਆਰਾਂ ਦੇ ਵਿੱਚ, ਕੇਸ ਨੰਬਰ ਗਿਆਰਾਂ ਵੀ ਪ੍ਰੋਵੋਕੇਟਿਵ ਸਪੀਚ ਦੇਣ ਦਾ ਹੀ ਸੀਗਾ, ਬਾਈ ਦੋ ਦਾ ਹੀ, ਇਹ ਅੰਮ੍ਰਿਤਸਰ ਦੇ ਵਿੱਚ ਮਾਮਲਾ ਦਰਜ ਕੀਤਾ ਗਿਆ। ਬਾਰਾਂ ਨੰਬਰ ਕੇਸ ਹੈ ਕਿਡਨੈਪਿੰਗ ਆਫ ਕੰਪਲੇਨੈਂਟ, ਇੱਕ ਕੰਪਲੇਨੈਂਟ ਦੀ ਕਿਡਨੈਪਿੰਗ ਕੀਤੀ, ਉਹਦੇ ਕੋਲੋਂ ਉਹਦਾ ਮੋਬਾਈਲ ਖੋਇਆ, ਉਹਨੂੰ ਕੁੱਟਿਆ, ਉਹਦੇ ਕੋਲੋਂ ਦੋ ਹਜ਼ਾਰ ਰੁਪਇਆ ਵੀ ਲਿਆ ਅੰਮ੍ਰਿਤਪਾਲ ਤੇ ਅੰਮ੍ਰਿਤਪਾਲ ਦੇ ਸਾਥੀਆਂ ਨੇ, ਇਹ ਉਹਨਾਂ ਦੇ ਖਿਲਾਫ ਮਾਮਲਾ ਦਰਜ ਹੈ। ਸੋਲਾਂ ਦੋ ਦੋ ਹਜ਼ਾਰ ਤੇਈ ਨੂੰ ਮਾਮਲਾ ਦਰਜ ਹੋਇਆ ਸੀ ਅਜਨਾਲੇ ਦੇ ਵਿੱਚ। ਤਾਂ ਇਸ ਤਰ੍ਹਾਂ ਅੰਮ੍ਰਿਤਪਾਲ ਨੇ ਆਪਣੀ ਜਾਇਦਾਦ ਔਰ ਆਪਣੇ ਤੇ ਚੱਲ ਰਹੇ ਆਰੋਪਾਂ ਦੇ ਜੋ ਕੇਸ ਦਰਜ ਹੋਏ ਨੇ, ਐਫ ਆਈ ਆਰ ਬਾਰੇ ਵੀ ਪੂਰੀ ਜਾਣਕਾਰੀ ਦਿੱਤੀ ਔਰ ਸਾਰਾ ਐਫੀਡੇਵਿਟ ਆਪਾਂ ਤੁਹਾਡੇ ਸਾਹਮਣੇ ਰੱਖਿਆ। ਪਹਿਲੀ ਵਾਰ ਅੰਮ੍ਰਿਤਪਾਲ ਦੇ ਬਾਰੇ ਇੰਨੀ ਪਰਸਨਲ ਜਾਣਕਾਰੀ ਜਿਹੜੀ ਹੈ ਉਹ ਬਾਹਰ ਨਿਕਲ ਕੇ ਆਈ ਹੈ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।